ਤਾਂ ਇਸ ਵੇਲੇ ਅਸੀਂ ਕਪੂਰਥਲਾ ਦੇ ਸਿਵਲ ਹਸਪੀਟਲ ਖੜੇ ਹਾਂ ਤੇ ਜਿਹੜੀਆਂ ਦਵਾਈਆਂ ਇਹਨਾਂ ਨੇ ਲਿਖੀਆਂ, ਤੁਸੀਂ ਆ ਦੇਖ ਲਓ, ਇਹ ਸਾਰੀਆਂ ਬਾਹਰੋਂ ਲਿਖੀਆਂ ਵਾ ਤੇ ਇਹਨਾਂ ਤੇ ਪੰਜਾਬ ਸਰਕਾਰ ਦਾ ਕੋਈ ਅਸਰ ਨਹੀਂ ਹੈਗਾ। ਆ ਮੈਂ ਆਪਣੇ ਕੈਮਰਾਮੈਨ ਨੂੰ ਦਿਖਾਊਂਗਾ ਕਿ ਪਰਚੀ ਦਿਖਾਈ ਜਾਣ ਆਰਤੀ ਜੀ ਦੀ, ਥੋੜਾ ਕੋਲ ਆ ਕੇ। ਆਹ ਦਵਾਈਆਂ ਇਹਨਾਂ ਨੇ ਲਿਖ ਕੇ ਦਿੱਤੀਆਂ। ਇਹ ਦਵਾਈਆਂ ਲਿਖੀਆਂ ਜੀ ਸਾਰੀਆਂ, ਆਹ ਲਿਖੀਆਂ ਜੀ ਸਰਕਾਰੀ ਪਰਚੀ ਤੇ ਦਵਾਈਆਂ ਸਰਕਾਰ ਦੀਆਂ ਜਿਹੜੀਆਂ।
ਚਾਹੀਦਾ ਤਾਂ ਭਾਜੀ ਅਵੇਲੇਬਲ ਹੁਣ ਜਿੱਥੇ ਵੱਡੀਆਂ ਮੈਡੀਸਨ ਹੈਗੀ, ਛੋਟੀ ਤਾਂ ਨੋਰਮਲ ਚੀਜ਼ ਆ, ਨੋਰਮਲ ਜੀ ਮੈਡੀਸਨ ਆ ਲੂਜ ਮੋਸ਼ਨ ਦੀ, ਇਹ ਤਾਂ ਹੋਣੀ ਚਾਹੀਦੀ ਅਵੇਲੇਬਲ।
ਦੋਸਤੋ, ਤੁਹਾਨੂੰ ਇੱਕ ਜਾਣਕਾਰੀ ਦੇਣ ਲਈ ਦੱਸੀਏ, ਪਿੱਛੇ ਜੇ ਨਾ ਪੰਜਾਬ ਸਰਕਾਰ ਨੇ ਇੱਕ ਗਾਈਡਲਾਈਨ ਕੱਢੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜਿੰਨੀਆਂ ਵੀ ਦਵਾਈਆਂ ਵਾ, ਇਹ ਸਾਰੀਆਂ ਸਿਵਲ ਹਸਪੀਟਲ ਦੇ ਵਿੱਚੋਂ ਮਿਲਣਗੀਆਂ। ਜੇਕਰ ਕੋਈ ਡਾਕਟਰ ਬਾਹਰੋਂ ਦਵਾਈ ਲਿਖਦਾ ਵਾ ਤੇ ਮਰੀਜ਼ ਖੁਦ ਨਹੀਂ ਦਵਾਈ ਲੈਣ ਬਾਹਰ ਜਾਊਗਾ, ਡਾਕਟਰ ਜਿਹੜੀ ਦਵਾਈ ਆ ਉਹ ਖੁਦ ਪ੍ਰੋਵਾਈਡ ਕਰਕੇ ਦੇਣਗੇ। ਬੀਤੇ ਦਿਨ ਜਿਹੜੇ ਆਪਣੇ ਪੰਜਾਬ ਦੇ ਸਿਹਤ ਮੰਤਰੀ ਆ, ਉਹਨਾਂ ਨੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਦੀ ਜਾਂਚ ਕੀਤੀ ਸੀ, ਜਿਸ ਤੋਂ ਬਾਅਦ ਡਾਕਟਰਾਂ ਤੇ ਸਖਤ ਤੋਂ ਸਖਤ ਸ਼ਿਕੰਜਾ ਜਿਹੜਾ ਉਹ ਕੱਸਿਆ ਗਿਆ। ਸਾਡੇ ਨਾਲ ਇਸ ਵੇਲੇ ਇੱਥੇ ਹਸਪਤਾਲ ਦੇ ਵਿੱਚ ਕਈ ਬੰਦੇ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਬਲਵਿੰਦਰ ਸਿੰਘ ਸੋਨੂ।
ਬਲਵਿੰਦਰ ਸਿੰਘ ਜੀ, ਸੋਨੂ ਜੀ, ਕਿੱਥੋਂ ਆਏ ਤੁਸੀਂ?
ਭਾਈ ਲੋਕਲ ਕਪੂਰਥਲਾ ਬਸੰਤ ਵਿਹਾਰ।
ਅੱਛਾ, ਕੀ ਪ੍ਰੋਬਲਮ ਸੀ ਤੁਹਾਡੇ ਨਾਲ ਜਿਹੜੀ ਤੁਸੀਂ ਅੱਜ ਦਵਾਈ ਲਿਖਾਈ?
ਇਹ ਮਾਤਾ ਨੂੰ ਭਾਜੀ ਇੱਕ ਹਫਤਾ ਹੋ ਗਿਆ ਮੈਡੀਸਨ ਲੈਂਦਿਆਂ ਨੂੰ, ਬਾਹਰੋਂ ਆਪਾਂ ਲੈ ਰਹੇ ਸੀ ਮੈਡੀਸਨ ਸਟੋਰ ਦੇ ਵਿੱਚੋਂ, ਤੇ ਮਤਲਬ ਲੂਜ ਮੋਸ਼ਨ ਤੇ ਵੋਮਟਿੰਗ ਹੀ ਰੁਕ ਨਹੀਂ ਰਹੀ।
ਹੂੰ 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 ਅੱਛਾ,
ਤੇ ਹੁਣ CT scan ਕਰਾਈ ਇਹਨਾਂ ਦੀ, ਤੇ ਉਹਦੇ ਵਿੱਚ ਆਹ ਪ੍ਰੋਬਲਮ ਆਈ ਆ, ਤੇ ਉਹਨਾਂ ਨੇ ਇਹ ਮੈਡੀਸਨ ਦਿੱਤੀ ਆ।
ਠੀਕ ਆ ਜੀ।
ਤੇ
ਇਹ ਤੁਸੀਂ ਕਿਹੜੇ ਡਾਕਟਰ ਨੂੰ ਦਿਖਾਇਆ?
ਇੱਕ ਨੰਬਰ ਦੇ ਵਿੱਚ
ਅੱਛਾ, ਇੱਕ ਨੰਬਰ ਦੇ ਵਿੱਚ ਦਿਖਾਇਆ। ਤੇ ਤੁਹਾਨੂੰ ਸਾਰੀਆਂ ਦਵਾਈਆਂ ਅੰਦਰੋਂ ਮਿਲ ਗਈਆਂ?
ਉਹਨਾਂ ਨੇ ਸਾਨੂੰ ਸਾਰੀਆਂ ਬਾਕੀ ਮਿਲ ਗਈਆਂ, ਇੱਕ ਹੀ ਨਹੀਂ ਮਿਲੀ ਲੂਜ ਮੋਸ਼ਨ ਦੀ।
ਅੱਛਾ, ਤੇ ਤੁਸੀਂ ਡਾਕਟਰ ਨੂੰ ਕਿਹਾ ਨਹੀਂ ਲੂਜ ਮੋਸ਼ਨ ਦੀ ਦਵਾਈ ਇੱਕ ਹੈ ਨਹੀਂ ਜਿਹੜੀ ਸਭ ਤੋਂ ਕਾਮਨ ਦਵਾਈ ਆ?
ਪਤਾ ਨਹੀਂ ਭਾਜੀ, ਉਹ ਕਹਿੰਦੇ ਸਾਡੇ ਕੋਲ ਹੈ ਨਹੀਂ, ਬਾਕੀ ਹੈਗੀ, ਅਸੀਂ ਅਵੇਲੇਬਲ ਆ, ਜੋ ਕਰਵਾ ਸਕਦੇ ਹੋ ਤੁਹਾਨੂੰ ਦੇਤੀਆਂ, ਬਾਕੀ ਨਹੀਂ ਹੈਗੀ।
ਤੇ ਤੁਸੀਂ ਡਾਕਟਰ ਨੂੰ ਕਿਹਾ ਨਹੀਂ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਵਾ ਕਿ ਜਿਹੜੀ ਦਵਾਈ ਇੱਥੇ ਨਹੀਂ ਹੈਗੀ, ਡਾਕਟਰ ਖੁਦ ਪ੍ਰੋਵਾਈਡ ਕਰਾ ਕੇ ਦਊਗਾ? ਤੁਸੀਂ ਕੋਈ ਗੱਲ
ਨਹੀਂ ਭਾਜੀ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਬਾਕੀ ਜਿੰਨੀ ਮਿਲ ਗਈ ਠੀਕ ਆ, ਜਿਹੜੀ ਨਹੀਂ ਮਿਲੀ ਕੋਈ ਗੱਲ ਨਹੀਂ, ਬਾਹਰੋਂ ਲੈ ਲਾਂਗੇ।
ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵੀ ਮਤਲਬ ਜਿਹੜੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ
ਇਹ ਚਾਹੀਦਾ ਤਾਂ ਭਾਜੀ ਅਵੇਲੇਬਲ ਹੁਣ ਜਿੱਥੇ ਵੱਡੀਆਂ ਮੈਡੀਸਨ ਹੈਗੀ, ਛੋਟੀ ਤਾਂ ਨੋਰਮਲ ਚੀਜ਼ ਆ, ਨੋਰਮਲ ਜੀ ਮੈਡੀਸਨ ਆ ਲੂਜ ਮੋਸ਼ਨ ਦੀ, ਇਹ ਤਾਂ ਹੋਣੀ ਚਾਹੀਦੀ ਅਵੇਲੇਬਲ।
ਹੂੰ ਹੂੰ ਕੀ ਜਿੱਦਾਂ ਹੁਣ ਪੰਜਾਬ ਸਰਕਾਰ ਨੇ ਗਾਈਡਲਾਈਨ ਕੱਢੀ ਸੀਗੀ ਵੀ ਮਤਲਬ ਡਾਕਟਰ ਜਿਹੜੀ ਦਵਾਈ ਨਹੀਂ ਹੋਊਗਾ ਖੁਦ ਬਾਹਰੋਂ ਲਿਆ ਕੇ ਦਊਗਾ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਤੇ?
ਆਪਾਂ ਵੀ ਇਹ ਚੀਜ਼ ਕਹਿ ਰਹੇ ਹਾਂ। ਬਿਲਕੁਲ ਭਾਜੀ, ਕਰਨਾ ਚਾਹੀਦਾ ਇਹਨਾਂ ਨੂੰ ਰੂਲ ਫੋਲੋ, ਇਹ ਇਹਨਾਂ ਦੀ ਗਲਤੀ ਹੈ ਭਾਜੀ।
ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਭਾਜੀ ਇਹੀ ਮੰਗ ਆ ਵੀ ਜੇ ਗਰੀਬ ਬੰਦਾ ਆਉਂਦਾ ਇਹਨਾਂ ਦੇ ਕੋਲ ਤਾਂ ਇਹਨਾਂ ਨੂੰ ਪੂਰੀ ਹਦਾਇਤ ਮਦਦ ਕਰਨੀ ਚਾਹੀਦੀ ਹੈ।
ਠੀਕ ਆ ਜੀ।
ਹਾਂਜੀ।
ਇਹ ਸੀਗੇ ਸਾਡੇ ਸੋਨੂ ਜੀ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਲੂਜ ਮੋਸ਼ਨ ਦੀ ਜਿਹੜੀ ਕਿ ਕਾਮਨ ਦਵਾਈ ਹੈ ਜਿਹੜੀ ਇਹਨਾਂ ਕੋਲ ਨਹੀਂ ਹੈਗੀ। ਸਾਡੇ ਨਾਲ ਹੋਰ ਵੀ ਇੱਥੇ ਬੰਦੇ ਮੌਜੂਦ ਆ। ਤੁਸੀਂ ਦਵਾਈ ਲੈਣ ਆਏ ਆ? ਦਵਾਈ ਮਿਲ ਗਈ ਤੁਹਾਨੂੰ?
ਨਹੀਂ, ਦਵਾਈ ਉਹ ਕਹਿੰਦੇ ਬਾਹਰੋਂ ਮਿਲਣੀ ਹੈ ਦਵਾਈ।
ਬਾਹਰੋਂ ਮਿਲਣੀ ਹੈ। ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ?
ਆਰਤੀ।
ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਤੁਸੀਂ?
ਇੱਥੋਂ ਹੀ, ਲੋਕਲ ਹੀ।
ਅੱਛਾ, ਕੀ ਪ੍ਰੋਬਲਮ ਕੀ ਤੁਹਾਨੂੰ?
ਮੈਨੂੰ ਪ੍ਰੋਬਲਮ ਸੀਗੀ, ਬੈਸਟ ਤੇ ਦਰਦ ਹੁੰਦੀ ਸੀ, ਪਰ ਠੀਕ ਹੈ ਕਹਿੰਦੇ ਹੈ ਨਹੀਂ।
ਅੱਛਾ, ਤੇ ਕਿਹੜੇ ਡਾਕਟਰ ਨੂੰ ਦਿਖਾਇਆ ਤੁਸੀਂ?
डॉक्टर का नाम तो नहीं पता, पर अंदर ही गई थी।
ਅੰਦਰ ਗਏ ਸੀ ਉਹ।
ਨਹੀਂ, ਕਿਹੜੇ ਕਿਹੜੇ ਕਿੰਨੇ ਨੰਬਰ 'ਚ ਗਏ ਸੀ? ਕਿਹੜੇ ਲੇਡੀਜ਼ ਡਾਕਟਰ ਨੂੰ ਦਿਖਾਇਆ?
50 ਨੰਬਰ 'ਚ, 50 ਨੰਬਰ 'ਚ।
हाँ, ਲੇਡੀਜ਼ ਨੂੰ ਦਿਖਾਇਆ, ਲੇਡੀਜ਼ ਨੂੰ।
50 ਨੰਬਰ 'ਚ ਬੰਦੇ ਆ ਉਹ ਜਿਹੜੇ ਲੇਡੀ ਡਾਕਟਰ ਆ, ਤੇ ਜਿਹੜੀ ਦਵਾਈ ਉਹਨਾਂ ਨੇ ਹੁਣ ਤੁਹਾਨੂੰ ਲਿਖ ਕੇ ਦਿੱਤੀ, ਅੰਦਰੋਂ ਨਹੀਂ ਮਿਲੀ ਕੋਈ ਵੀ?
ਹਾਂਜੀ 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 ਹਾਂਜੀ। ਨਹੀਂ, ਅੰਦਰੋਂ ਨਹੀਂ ਮਿਲੀ ਹੈਗੀ।
ਅੰਦਰੋਂ ਨਹੀਂ ਮਿਲੀ, ਉਹ ਕਹਿੰਦੇ ਬਾਹਰੋਂ ਮਿਲਣੀ।
ਉਹ ਕਹਿੰਦੇ ਬਾਹਰ ਮਿਲ ਜਾਊਗੀ, ਪਰ ਕਹਿੰਦੇ ਠੀਕ ਹੈ, ਸਭ ਠੀਕ ਹੈ ਕਹਿੰਦੇ।
ਅੱਛਾ, ਆ ਮੈਂ ਆਪਣੇ ਕੈਮਰਾਮੈਨ ਨੂੰ ਦਿਖਾਊਂਗਾ ਕਿ ਪਰਚੀ ਦਿਖਾਈ ਜਾਣ ਆਰਤੀ ਜੀ ਦੀ, ਥੋੜ੍ਹਾ ਕੋਲ ਆ ਕੇ।
ਕਹਿੰਦੇ ਬਾਕੀ ਸਾਰਾ ਠੀਕ ਹੈ।
ਆਹ ਦਵਾਈਆਂ ਇਹਨਾਂ ਨੇ ਲਿਖ ਕੇ ਦਿੱਤੀਆਂ। ਇਹ ਦਵਾਈਆਂ ਲਿਖੀਆਂ ਜੀ ਸਾਰੀਆਂ, ਆਹ ਲਿਖੀਆਂ ਜੀ ਸਰਕਾਰੀ ਪਰਚੀ ਤੇ ਦਵਾਈਆਂ। ਤੇ ਇਹ 50 ਨੰਬਰ ਕਮਰਾ ਦੱਸਦੇ ਆ ਜਿੱਥੋਂ ਇਹ ਦਵਾਈਆਂ ਲੈ ਕੇ ਆਏ ਆ। ਵੈਸੇ 1 ਨੰਬਰ ਕਮਰਾ ਵਾ, 1 ਨੰਬਰ ਕਮਰਾ, 50 ਨੰਬਰ ਨਹੀਂ, 1 ਨੰਬਰ ਲਿਖਿਆ ਹੋਇਆ ਵਾ। ਤੇ ਜਿਹੜੀਆਂ ਦਵਾਈਆਂ ਇਹਨਾਂ ਨੇ ਲਿਖੀਆਂ, ਤੁਸੀਂ ਆਹ ਦੇਖ ਲਓ, ਇਹ ਸਾਰੀਆਂ ਬਾਹਰੋਂ ਲਿਖੀਆਂ ਵਾ। ਤੇ ਇਹਨਾਂ ਤੇ ਪੰਜਾਬ ਸਰਕਾਰ ਦਾ ਕੋਈ ਅਸਰ ਨਹੀਂ ਹੈਗਾ, ਡਾਕਟਰਾਂ ਤੇ ਕੋਈ ਅਸਰ ਨਹੀਂ ਦਿਖਦਾ। ਇਹ ਪੰਜਾਬ ਸਰਕਾਰ ਦੇ ਜਿਹੜੇ ਬਿਆਨ ਆ, ਜਿਹੜੇ ਆਦੇਸ਼ ਆ, ਉਹਨਾਂ ਨੂੰ ਛਿੱਕੂ ਟੰਗ ਕੇ ਆਹ ਜਿਹੜੀਆਂ ਕਰਤੂਤਾਂ ਕਰਨ ਡਏ ਆ, ਤੁਸੀਂ ਸਾਫ਼ ਦੇਖ ਸਕਦੇ ਆ। ਤੁਸੀਂ ਹੁਣ ਇਹ ਦਵਾਈਆਂ ਬਾਹਰੋਂ ਲਓਗੇ, ਤੁਹਾਨੂੰ ਦਵਾਈਆਂ ਤੁਸੀਂ ਕੀ ਲੈਣ ਦੇ ਸਮੀਖਿਆ ਰੱਖਦੇ ਆ ਕਿ ਤੁਸੀਂ ਇਹ ਦਵਾਈਆਂ ਲੈ ਸਕਦੇ ਆ? ਜੇ ਮਹਿੰਗੀਆਂ ਮਿਲੂਗੀਆਂ ਫਿਰ ਕੀ ਕਰੋਗੇ?
ਦੇ ਲੈਣੀ
ਫਿਰ ਅਸੀਂ ਦੁਬਾਰਾ ਇੱਥੇ ਹੀ ਆਵਾਂਗੇ।
ਲੈਣੀ ਇੱਥੇ ਆਵਾਂਗੇ।
ਤੇ ਤੁਹਾਨੂੰ ਜੋ ਜਦ ਕਿ ਪੰਜਾਬ ਸਰਕਾਰ ਨੇ ਇੱਕ ਆਰਡਰ ਕੱਢੇ ਹੋਏ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਹੈ ਨਹੀਂ, ਜੇ ਦਵਾਈ, ਪੰਜਾਬ ਸਰਕਾਰ ਨੇ ਕਿਹਾ ਕਿ ਜੇ ਦਵਾਈ ਨਹੀਂ ਹੋਊਗੀ ਡਾਕਟਰ ਖੁਦ ਬਾਹਰੋਂ ਲਿਆ ਕੇ ਦੇਣਗੇ।
ਦਵਾਈ ਹੈ ਨਹੀਂ ਕੋਈ ਦਵਾਈ।
ਤੁਸੀਂ ਡਾਕਟਰ ਨੂੰ ਕਿਹਾ ਨਹੀਂ ਦਵਾਈ ਹੈ ਨਹੀਂ, ਤੁਸੀਂ ਸਾਨੂੰ ਬਾਹਰੋਂ ਲਿਆ ਕੇ ਦਿਓ?
ਸਰ, ਸਾਨੂੰ ਇਤਨਾ ਪਤਾ ਨਹੀਂ ਹੈਗਾ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ, ਕੀ ਕਹੋਗੇ ਪੰਜਾਬ ਸਰਕਾਰ?
ਅਸੀਂ ਤਾਂ ਕਹਿੰਦੇ ਜਿਹੜੀ ਦਵਾਈਆਂ ਹੈਗੀਆਂ ਇੱਥੇ ਮਿਲਣੀ ਚਾਹੀਦੀਆਂ ਹੈਗੀਆਂ, ਬਾਹਰੋਂ ਨਾ ਮਿਲਣ ਚਲੋ ਕਈ ਦਵਾਈ ਮਹਿੰਗੀਆਂ ਵੀ ਹੁੰਦੀ।
ਕੀ ਨਾਮ ਕੀ ਤੁਹਾਡਾ?
ਰਕੇਸ਼ ਕੁਮਾਰ।
ਇਹ ਸੀਗੇ ਸਾਡੇ ਨਾਲ ਰਕੇਸ਼ ਕੁਮਾਰ ਜੀ। ਕਿੱਥੋਂ ਆਏ ਤੁਸੀਂ?
ਅਜੀਤ ਨਗਰ ਤੋਂ।
ਇਹ ਜੀਤਨਗਰ ਤੋਂ ਆਏ ਆ ਜੀ। ਕੀ ਕੰਮ ਕੀ ਕਰਦੇ ਤੁਸੀਂ?
ਕੱਪੜੇ ਦੀ ਜੋਬ ਤੋਂ ਕੰਮ ਕਰਦੇ ਹਾਂ।
ਇਹ ਕੱਪੜੇ ਦੀ ਸ਼ਾਪ ਤੇ ਕੰਮ ਕਰਦੇ ਆ, 10-15 ਹਜ਼ਾਰ ਦੀ ਤਨਖਾਹ ਤੇ ਕੰਮ ਕਰਦੇ ਹੋਣੇ ਮੇਰੇ ਹਿਸਾਬ ਨਾਲ।
ਹਾਂ, 10 10 10 10 12।
ਅੱਜ ਕੱਲ੍ਹ ਇੰਨੀਆਂ ਇੰਨੀਆਂ ਕੋਈ ਤਨਖਾਹਾਂ ਵਾ ਦੁਕਾਨਾਂ ਤੇ। ਤੇ ਤੁਸੀਂ ਹਿਸਾਬ ਲਾ ਲਓ ਜਿਹੜੀਆਂ ਦਵਾਈਆਂ ਜਿਹੜੀਆਂ ਸਾਰੀਆਂ ਹੀ ਬਾਹਰੋਂ ਲਿਖਤੀਆਂ ਵਾ, ਤੇ ਜੇ ਹੁਣ ਇਹ ਆਪਣਾ 10-12 ਹਜ਼ਾਰ ਚ ਤਨਖਾਹ ਦੇ ਵਿੱਚ ਆਪਣਾ ਘਰ ਚਲਾਉਗੇ, ਐਡੀਆਂ ਮਹਿੰਗੀਆਂ ਦਵਾਈਆਂ ਲੈਣਗੇ। ਤੇ ਅਸੀਂ ਹੋਰ ਵੀ ਇੱਥੇ ਦੇਖਦੇ ਹਾਂ, ਕਈ ਮਰੀਜ਼ਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ। ਸਾਡੇ ਨਾਲ ਹੋਰ ਵੀ ਇੱਥੇ ਬੰਦੇ ਮੌਜੂਦ ਹੈਗੇ। ਇੱਕ ਸਾਡੇ ਨਾਲ ਇੱਥੇ ਬੱਚਾ ਮੌਜੂਦ ਹੈ। ਕੀ ਨਾਮ ਹੈ ਕਾਕੇ ਤੇਰਾ?
ਨਵਜੋਤ।
ਦਮਜੀਤ, ਕੀ ਪ੍ਰੋਬਲਮ ਤੈਨੂੰ?
ਮੇਰੇ ਨਾ ਆਹ ਵਾਲੀ ਚੀਜ਼ ਤੇ ਨਾ ਕੀ ਕਹਿੰਦੇ ਦਰਦ ਪੈਂਦੀ ਰਹਿੰਦੀ ਹੈ।
ਤੇ ਕਿਹੜੇ ਡਾਕਟਰ ਨੂੰ ਦਿਖਾਇਆ?
ਕੀ ਕਹਿੰਦੇ ਬੱਚੇ ਵਾਲੇ ਡਾਕਟਰ ਨੂੰ।
ਪਹਿਲਾਂ ਆਈਸ ਵਾਲੇ ਨੂੰ ਦਿਖਾਇਆ,
ਅੱਛਾ, ਬੱਚਿਆਂ ਦੇ ਡਾਕਟਰ ਨੂੰ ਦਿਖਾਇਆ।
ਪਹਿਲਾਂ ਆਈਸ ਵਾਲੇ ਤੋਂ ਗਏ, ਫਿਰ ਉਹਨਾਂ ਨੇ ਨਾ ਕੰਨਾਂ ਵਾਲਾ ਉਹਨੇ ਭੇਜਿਆ ਨਾ, ਫਿਰ ਇਹਨਾਂ ਨੇ ਕੰਨਾਂ ਵਾਲੇ ਨੇ ਡਾਕਟਰ ਵਾਲੇ ਤੋਂ ਭੇਜਿਆ, ਫਿਰ ਸਕੈਨ ਕਰਾਈ ਹੈ।
ਫਿਰ ਕੰਨਾਂ ਵਾਲੇ ਤੋਂ ਭੇਜਿਆ ਉਹਨਾਂ ਨੇ।
ਅੱਛਾ, ਫਿਰ ਉਹਨਾਂ ਨੇ ਦਵਾਈ ਲਿਖਤੀ, ਤੇ ਦਵਾਈ ਜਿਹੜੀ ਹੈ ਤੁਹਾਨੂੰ ਮਿਲ ਗਈ ਸਾਰੀ ਅੰਦਰੋਂ?
ਨਹੀਂ, ਹਜੇ ਨਹੀਂ ਮਿਲੀ।
ਕੋਈ ਵੀ ਨਹੀਂ ਮਿਲੀ?
ਕੋਈ ਵੀ
ਕੋਈ ਵੀ ਨਹੀਂ।
ਕੀ ਕਹਿੰਦੇ ਆ ਉਹ ਦਵਾਈ?
ਨਹੀਂ, ਉਹ ਕਹਿੰਦੇ ਖਤਮ ਹੋਈ ਪਈ ਹੈ।
ਕਹਿੰਦੇ ਬਾਹਰੋਂ ਮਿਲਣੀ ਹੈ।
ਅੱਛਾ, ਕਹਿੰਦੇ ਦਵਾਈ ਖਤਮ ਹੋਈ ਪਈ ਹੈ।
ਹਾਂਜੀ।
ਅੱਛਾ, ਤੇ ਜਦ ਕਿ ਪੰਜਾਬ ਸਰਕਾਰ ਤੇ ਕਹਿੰਦੀ ਹੈ ਜਿਹੜੀਆਂ ਦਵਾਈਆਂ ਹੈਗੀਆਂ ਵਾ ਸਿਵਲ ਹਸਪੀਟਲ ਦੇ ਅੰਦਰੋਂ ਹੀ ਮਿਲਣਗੀਆਂ, ਤੇ ਜੇ ਬਾਹਰੋਂ ਲਿਖ ਕੇ ਦਿੰਦੇ ਖੁਦ ਲਿਆ ਕੇ ਦੇਣਗੇ। ਕੀ ਕਹਿਣਾ ਚਾਹੁੰਦੇ ਮਾਤਾ ਤੁਸੀਂ ਇਹਨਾਂ ਦੇ ਨਾਲ ਹੈ? ਕੀ ਨਾਮ ਤੁਹਾਡਾ?
ਮੈਂ ਇਹਨਾਂ ਦੀ ਭੂਆ ਮਮਤਾ ਰਾਣੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਲੋਕਲ ਇੱਥੇ ਮਾਰਕੀਟ ਚੌਂਕ 'ਚ।
ਅੱਛਾ, ਜਦ ਕਿ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਜਿਹੜੀਆਂ ਦਵਾਈਆਂ ਵਾ ਡਾਕਟਰ ਬਾਹਰੋਂ ਨਹੀਂ ਲਿਖਣਗੇ, ਜੇ ਡਾਕਟਰ ਬਾਹਰੋਂ ਲਿਖਦੇ ਆ ਤੇ ਆਪ ਖੁਦ ਬਾਹਰੋਂ ਪ੍ਰੋਵਾਈਡ ਕਰਾ ਕੇ ਦੇਣਗੇ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ, ਤੁਹਾਨੂੰ ਵੀ ਦਵਾਈਆਂ ਬਾਹਰੋਂ ਲਿਖੀਆਂ ਵਾ?
ਇਹਨਾਂ ਤੋਂ ਬਾਹਰੋਂ ਹੀ ਲਿਖਦੇ ਆ, ਹਰ ਵੇਲੇ ਇਹੀ ਕੁਝ ਕਰਦੇ। ਬਾਹਰੋਂ ਕੋਈ ਮਹਿੰਗੀ ਦਵਾਈ ਹੁੰਦੀ ਤਾਂ ਵੀ ਇਹਨਾਂ ਨੇ ਬਾਹਰੋਂ ਕੋਈ ਸਸਤੀਆਂ ਅੰਦਰੋਂ ਦੇ ਦਿੰਦੇ ਆ। ਫਿਰ ਸਰਕਾਰੀ ਕਾਹਦਾ ਖੋਲ ਕੇ ਇਹਨਾਂ ਨੇ ਰੱਖਿਆ ਵਾ? ਫਿਰ ਜੇ ਇਹਨਾਂ ਨੇ ਬਾਹਰ ਹੀ ਭੇਜਣਾ ਵਾ ਸਾਨੂੰ, ਹਰ ਚੀਜ਼ ਤੇ ਪ੍ਰਾਈਵੇਟ ਕਰਵਾ ਰਹੇ ਆ। ਟੈਸਟ ਵੀ ਅੱਧੇ ਪ੍ਰਾਈਵੇਟ ਕਰਵਾ ਲਓ, ਸਕੈਨ ਵੀ ਪ੍ਰਾਈਵੇਟ ਕਰਵਾ ਲਓ, ਆ ਸਾਡੇ ਕੋਲ ਹੈ ਨਹੀਂ ਮਸ਼ੀਨਾਂ। ਫਿਰ ਸਰਕਾਰੀ
ਨਹੀਂ, ਹੁਣ ਤੁਸੀਂ ਜਿਹੜੇ ਟੈਸਟ ਕਰਾਏ ਬਾਹਰੋਂ ਕਰਵਾਏ ਸਾਰੇ?
ਸਕੈਨੋ ਇਹਨਾਂ ਦੀ ਬਾਹਰੋਂ ਹੋਈ ਆ ਹੁਣੇ ਕਰਵਾ ਕੇ।
ਨਹੀਂ, ਅੰਦਰ ਸਕੈਨਿੰਗ ਹੈਗੀ ਆ?
ਸਿਰ ਦੀ ਸਕੈਨ ਬਾਹਰੋਂ ਕਰਵਾਈ ਉਹਨਾਂ ਨੇ।
ਅੱਛਾ, ਨਹੀਂ, ਅੰਦਰ ਇੱਕ ਪਿੱਛੇ ਵੀ ਇਹਨਾਂ ਦੀ ਲੈਬ ਹੈਗੀ ਨਾ, ਕ੍ਰਿਸ਼ਨਾ ਲੈਬ ਜਿਹੜੀ ਇਹਨਾਂ ਦੀ।
ਕ੍ਰਿਸ਼ਨਾ ਲੈਬ ਦੇ ਵਿੱਚੋਂ ਹੀ ਕਰਵਾਈ ਹੈ।
ਅੱਛਾ, ਉਹ ਸਰਕਾਰੀ ਹੈ, ਇਹਨਾਂ ਦੀ ਲੈਬ ਹੀ ਹੈ।
ਅੱਛਾ, ਉਹਨਾਂ ਦੀ ਹੈ, ਤੇ ਫਿਰ ਉੱਥੇ 600 ਰੁਪਈਆ ਫਿਰ ਵੀ ਇਹਨਾਂ ਨੇ ਲਿਆ ਹੀ।
ਤੇ ਫਿਰ ਹੁਣ ਜੇ ਤੁਹਾਨੂੰ ਦਵਾਈਆਂ ਬਾਹਰੋਂ ਲਿਖਤੇ, ਤੁਸੀਂ ਡਾਕਟਰ ਨੂੰ ਕਿਹਾ ਨਹੀਂ ਇਹਦੇ ਬਾਰੇ ਵੀ ਹੁਣ ਤੁਸੀਂ ਦਵਾਈਆਂ ਸਾਨੂੰ
ਉਹਨਾਂ ਨੇ ਤੇ ਇਹੀ ਕਹਿ ਦੇਣਾ ਵੀ ਬਾਹਰ ਫਿਰ ਹੈ ਨਹੀਂ ਹੋਣਗੀਆਂ ਨਹੀਂ, ਬਾਹਰ ਲੈ ਲਓ। ਉਹਨਾਂ ਤੇ ਇਹੀ ਕਹਿ ਦੇਣਾ ਸਾਨੂੰ।
ਤੇ ਹੁਣ ਇਹ ਜਿਹੜੀਆਂ ਇਹਨਾਂ ਦੇ ਜਿਹੜੇ ਕੰਨਾਂ 'ਚ ਜੂੰ ਤੱਕ ਨਹੀਂ ਰੇਂਗਦੀ, ਜਿਹੜੀ ਪੰਜਾਬ ਸਰਕਾਰ ਦੇ ਆਰਡਰ ਆ, ਤੇ ਕੀ ਤੁਸੀਂ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਜਿੱਦਾਂ ਇਹ ਬਾਹਰੋਂ ਦਵਾਈਆਂ ਲਿਖਦੇ ਆ?
ਢੀਠ ਹੈ, ਹੋਰ ਕੀ ਹੋਣਾ ਇਹਨਾਂ ਨੂੰ।
ਕੀ ਨਾਮ ਦੱਸਿਆ ਜੀ ਆਪਣਾ?
ਮਮਤਾ।
ਇਹ ਸੀਗੇ ਸਾਡੇ ਮਮਤਾ ਜੀ। ਇਹ ਕਹਿੰਦੇ ਡਾਕਟਰ ਸਾਰੇ ਢੀਠ ਆ, ਇਹ ਜਿੰਨੀ ਵਾਰੀ ਵੀ ਆਉਂਦੇ ਆ ਉਨੀ ਵਾਰੀ ਟੈਸਟ ਵੀ ਬਾਹਰੋਂ ਲਿਖ ਕੇ ਦਿੰਦੇ ਆ ਤੇ ਦਵਾਈਆਂ ਵੀ ਬਾਹਰੋਂ ਲਿਖ ਕੇ ਦਿੰਦੇ ਆ। ਜੋ ਕਹਿੰਦੇ ਗਰੀਬ ਬੰਦੇ ਆ, ਕਿੱਥੇ ਜਾਈਏ, ਏਡੀਆਂ ਮਹਿੰਗੀਆਂ ਦਵਾਈਆਂ ਕਿੱਥੋਂ ਲਈਏ। ਅਸੀਂ ਇਸ ਵੇਲੇ ਫਾਰਮੇਸੀ ਦੇ ਬਾਹਰ ਖੜੇ ਆ ਔਰ ਬੂਹਾ ਖੜਕਾ ਰਹੇ ਆ, ਵੇਖ ਰਹੇ ਆ ਖੋਲਦੇ ਆ ਕਿ ਨਹੀਂ ਖੋਲਦੇ। ਭਾਜੀ ਆਏ, ਖੋਲ ਰਹੇ ਮੁੰਡਾ। ਭਾਜੀ ਖੋਲੀ ਉਹਦਾ। ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਕੋਲੋਂ ਕੈਮਰਾ ਮਾਰ ਕੇ ਦਿਖਾਣ। ਉਹ ਫਾਰਮੇਸੀ ਦੇ ਕੋਲ ਮੁੰਡਾ ਆਇਆ, ਲੇਕਿਨ ਦੇਖ ਕੇ ਉਹ ਪਿੱਛੇ ਨੂੰ ਚਲੇ ਗਿਆ। ਤੇ ਉਹ ਦੇਖੋ, ਇਹ ਦੁਬਾਰਾ ਕੋਸ਼ਿਸ਼ ਕਰਾਂਗੇ ਬੂਹਾ ਖੜਕਾਉਣ ਦੀ। ਭਾਜੀ ਇਹ ਖੋਲੀਓ ਇੱਕ ਮਿੰਟ ਜਰਾ। ਤੇ ਹੁਣ ਭਾਈ ਸਾਹਿਬ ਆਏ ਆ ਇੱਕ, ਬੂਹਾ ਖੋਲਦੇ ਪਏ ਆ। ਭਾਜੀ ਖੋਲੀਓ ਇੱਕ ਮਿੰਟ ਜਰਾ। ਕੋਸ਼ਿਸ਼ ਕਰ ਰਹੇ ਆ ਅਸੀਂ ਬੂਹਾ ਖੁਲਵਾਉਣ ਦੀ ਕੋਸ਼ਿਸ਼ ਕਰ ਰਹੇ। ਇਧਰੋਂ ਲੰਘ ਜਾਓ ਜੀ ਤੇ ਆ ਜਾਓ। ਭਾਈ ਨੇ ਫਾਰਮੇਸੀ ਦਾ ਬੂਹਾ ਖੋਲਤਾ ਵਾ ਤੇ ਅਸੀਂ ਗੱਲ ਕਰਦੇ ਆ ਇਹਨਾਂ ਨਾਲ। ਭਾਜੀ, ਇਹਦੇ ਫਾਰਮੇਸੀ ਇੰਚਾਰਜ ਕੌਣ ਆ? ਭਾਜੀ, ਕੀ ਨਾਮ ਆ ਤੁਹਾਡਾ ਜੀ?
ਨਹੀਂ ਨਹੀਂ।
ਕੀ ਨਾਮ ਆ?
ਅਮਨਦੀਪ ਸਿੰਘ।
ਅਮਰਜੀਤ ਸਿੰਘ ਜੀ, ਜਿੱਦਾਂ ਅਸੀਂ ਨਾ ਬਾਹਰ ਹੁਣੀ ਦੇਖਿਆ ਵਾ, ਸਾਨੂੰ ਪੰਜ ਸੱਤ ਪੇਸ਼ੈਂਟ ਇਦਾਂ ਦੇ ਮਿਲੇ ਆ, ਜਿੱਦਾਂ ਕੁਝ ਲੇਡੀਜ਼ ਵੀ ਸੀਗੀਆਂ ਜਿਨ੍ਹਾਂ ਨੂੰ ਕੁਝ ਪ੍ਰਾਈਵੇਟ ਪਾਰਟ ਦੇ ਵਿੱਚ ਜਿੱਦਾਂ ਪ੍ਰੋਬਲਮ ਸੀ, ਕੁਝ ਬੱਚੇ ਸੀ ਸਾਨੂੰ ਇਦਾਂ ਦੇ ਮਿਲੇ ਛੋਟੇ ਵਾ, ਤੇ ਇੱਕ ਲੇਡੀ ਵੀ ਸੀਗੇ ਸਾਨੂੰ ਜਿਨ੍ਹਾਂ ਨੇ ਇੱਕ ਨੰਬਰ ਰੂਮ ਦੇ ਵਿੱਚ ਡਾਕਟਰ ਨੂੰ ਦਿਖਾਇਆ, ਤੇ ਲੇਕਿਨ ਜਿਹੜੀਆਂ ਦਵਾਈਆਂ ਵਾ ਉਹ ਬਾਹਰੋਂ ਲਿਖੀਆਂ ਜਾ ਰਹੀਆਂ, ਕੋਈ ਦੋ ਚਾਰ ਦਵਾਈਆਂ ਹੀ ਅੰਦਰੋਂ ਮਿਲਦੀਆਂ। ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਨਹੀਂ, ਦੋ ਚਾਰ ਕੋਈ ਨਾ, ਦਵਾਈ ਤਾਂ ਸਾਰੀ ਅੰਦਰੋਂ ਆ ਰਹੀ ਹੈ, ਜਿਹੜੀ ਲਿਖਤੇ ਡਾਕਟਰ ਸਾਹਿਬ ਤਾਂ ਮਿਲ ਰਹੀ ਹੈ ਇੱਥੇ ਸਾਰੀ।
ਜੀ।
ਹਾਂਜੀ।
ਨਹੀਂ, ਉਹ ਸਾਨੂੰ ਐਕਚੁਅਲੀ ਸਾਡੇ ਕੋਲ ਔਨ ਰਿਕਾਰਡ ਆ, ਸਾਡੇ ਕੋਲ ਪਰਚੀਆਂ ਵੀ ਹੈਗੀਆਂ ਵਾ, ਤੇ ਲੇਕਿਨ ਉਹ ਬਾਹਰੋਂ ਲੈਣ ਜਾ ਰਹੇ ਸੀਗੇ ਦਵਾਈਆਂ, ਅਸੀਂ ਉਹਨਾਂ ਦੇ ਬਿਆਨ ਵੀ ਕੀਤੇ ਆ।
ਤੁਸੀਂ ਲਿਆ ਦਿਓ, ਦਿਖਾ ਦਿਓ ਸਲਿੱਪ ਕਿਹੜੀ ਹੈ ਮੈਡੀਸਨ। ਕਈ ਵਾਰੀ ਪੇਸ਼ੈਂਟ ਉੱਦਾਂ ਵੀ ਚਲੇ ਜਾਂਦਾ ਨਾ, ਪੇਸ਼ੈਂਟ ਤਾਂ ਜਿਹੜੀ ਡਾਕਟਰ ਸਾਹਿਬ ਲਿਖਦੇ ਹੋਏ ਆ।
ਪੇਸ਼ੈਂਟ ਦੇਖੋ ਦਵਾਈ ਲੈ ਕੇ ਗਿਆ ਵਾ ਜਿਹੜੀਆਂ ਮਿਲਦੀਆਂ ਸੀਗੀਆਂ, ਜਿਹੜੀਆਂ ਨਹੀਂ ਮਿਲੀਆਂ ਉਹ ਤੇ ਕਾਂਟਾ ਮਾਰਿਆ, ਉਹ ਕਹਿੰਦੇ ਬਾਹਰੋਂ ਮਿਲਣੀਆਂ।
ਨਹੀਂ, ਬਾਹਰੋਂ ਦਾ ਮਤਲਬ ਇਦਾਂ ਤਾਂ ਨਹੀਂ ਹੈਗਾ, ਡਾਕਟਰ ਸਾਹਿਬ ਲਿਖਦੇ ਨਹੀਂ, ਪਰ ਦਵਾਈ ਤਾਂ ਸਾਰੀ ਅੰਦਰ ਆ ਰਹੀ ਹੈ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਤੁਹਾਡੇ ਕੋਲ ਇਸ ਵੇਲੇ ਜਿੰਨੀਆਂ ਵੀ ਦਵਾਈਆਂ ਟੋਟਲ ਪੂਰੀਆਂ ਹੈਗੀਆਂ ਵਾ ਸਾਰੀਆਂ?
ਜਿਹੜੀਆਂ ਅੰਦਰ ਹੈਗੀਆਂ ਸਾਰੀਆਂ ਅਸੀਂ ਦੇ ਰਹੇ ਹਾਂ, ਹਾਂਜੀ। ਅਸੀਂ ਕਾਫੀ।
ਕੀ ਨਾਮ ਦੱਸਿਆ ਜੀ ਆਪਣਾ?
ਅਮਨਦੀਪ ਸਿੰਘ, ਅਮਨ।
ਇਹ ਸੀਗੇ ਸਾਡੇ ਨਾਲ ਅਮਨਦੀਪ ਸਿੰਘ ਜਿਹੜੇ ਫਾਰਮੇਸੀ ਇੰਚਾਰਜ ਆ, ਔਰ ਇਹ ਕਹਿ ਰਹੇ ਆ ਕਿ ਜਿਹੜੀਆਂ ਫਾਰਮੇਸੀ ਦੇ ਵਿੱਚ ਜਿਹੜੀਆਂ ਸਰਕਾਰ ਵੱਲੋਂ ਦਵਾਈਆਂ ਆ ਰਹੀਆਂ ਵਾ, ਉਹ ਸਾਰੀਆਂ ਪੂਰੀਆਂ ਵਾ। ਕਈ ਵਾਰੀ ਜਿਹੜਾ ਪੇਸ਼ੈਂਟ ਹੈਗਾ ਵਾ, ਉਹ ਉੱਦਾਂ ਹੀ ਰਸ਼ ਦੇਖ ਕੇ ਜਿਹੜਾ ਹੈਗਾ ਵਾ ਚਲੇ ਜਾਂਦਾ ਵਾ। ਤੇ ਇਹ ਸੀ ਸਿਵਲ ਹਸਪੀਟਲ ਦਾ ਤੁਹਾਨੂੰ ਅੱਜ ਦਿਖਾਇਆ ਅਸੀਂ ਦਵਾਈਆਂ ਦਾ ਸਕੈਂਡਲ, ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਹੋਰ ਵੀ ਸਿਵਲ ਹਸਪੀਟਲ ਦੀਆਂ ਜਿਹੜੀਆਂ ਇਹ ਸਕੈਂਡਲ ਤੁਹਾਡੇ ਨਾਲ ਰੂਬਰੂ ਕੀਤਾ ਜਾਊਗਾ। ਮੈਂ ਸਾਹਿਲ ਗੁਪਤਾ, ਕੈਮਰਾਮੈਨ ਰੂਪੀ ਧਾਮੀ ਦੇ ਨਾਲ, kapurthala.